ਇੱਥੇ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਆਏ ਹੋਏ ਆ ਇਟਲੀ ਦੇ ਇੱਕ ਬਹੁਤ ਹੀ ਵੱਡੇ ਮਾਲ ਦੇ ਵਿੱਚ। ਲਗਭਗ ਇਟਲੀ ਦਾ ਸਭ ਤੋਂ ਵੱਡਾ ਮਾਲ ਆ ਇਹ, ਜਿਹੜਾ ਤੁਹਾਨੂੰ ਅੱਜ ਦਿਖਾਉਣਾ ਹੈ। ਉਹ ਜੀ, ਇਹ ਹੈਗਾ ਜੀ Oriocenter। ਇਹਦੇ ਲਾਗ ਬਿਲਕੁਲ ਏਅਰਪੋਰਟ ਵੀ ਪੈਂਦਾ। ਇਹ ਸਾਰਾ ਮੈਪ ਦਿੱਤਾ ਹੋਇਆ ਇਹਨਾਂ ਨੇ। ਜਿਹੜਾ ਓਰੀਓ ਅਲ ਸੈਰੀਓ ਏਅਰਪੋਰਟ ਆ, ਉਹ ਇਸ ਮਾਲ ਦੇ ਬਿਲਕੁਲ ਲਾਗੇ ਹੀ ਆ। ਨੱਬਿਆਂ ਤੋਂ ਕੱਟ ਕੇ ਪੰਤਾਲੀਆਂ ਦਾ ਹੈ। ਕੋਈ ਬੂਟ ਵੀਰਾ ਲੱਗਿਆ? ਕੋਈ ਬੂਟ ਲੈ ਕੇ ਜਾਣੇ ਯਾਰ ਅੱਜ। ਸਿੱਧਾ ਤੋਂ ਲੋ ਜੀ, ਆਪਣੇ ਬਾਟ ਵਾਲੇ ਵੀ ਛਾਏ ਪਏ ਆ ਇੱਥੇ ਪੂਰੇ। ਸੱਤਰ ਪਰਸੈਂਟ ਆਫ ਲਾਇਆ ਹੋਇਆ ਇਹਨਾਂ ਨੇ ਵੀ। ਜਿਹੜੇ ਵਿੰਟਰ ਵਾਲੇ ਕੱਪੜੇ ਹੁਣ ਸਾਰੇ ਇਹਨਾਂ ਨੇ ਸਸਤੇ ਕਰੇ ਹੋਏ ਆ। ਕਿਤੇ ਤੀਹ ਪਰਸੈਂਟ ਆਫ ਆ, ਕਿਤੇ ਪੰਜਾਹ ਪਰਸੈਂਟ ਆਫ ਆ। ਹੁਣ ਗਰਮੀ ਵਾਲੇ ਕੱਪੜੇ ਮਹਿੰਗੇ ਹੋ ਜਾਣੇ ਤੇ ਸਰਦੀ ਵਾਲੇ ਸਸਤੇ ਹੋ ਜਾਣੇ। ਮਾਲ ਵਾਹਵਾ ਵੱਡਾ ਯਾਰ ਇਹ, ਏਅਰਪੋਰਟ ਦੇ ਬਿਲਕੁਲ ਲਾਗੇ ਲੱਗਦਾ। ਖਾਣ ਪੀਣ ਦਾ ਸਮਾਨ ਸਾਰਾ ਏ ਟੂ ਜ਼ੈਡ ਇਹ ਮਾਲ ਦੇ ਵਿੱਚ ਮਿਲਦਾ। ਜੇ ਆਪਣੇ ਘਰ ਨੂੰ ਖਾਣ ਪੀਣ ਦਾ ਸਮਾਨ ਲੈਣਾ, ਉਹ ਵੀ ਲਿਆ ਸਕਦੇ ਇੱਥੇ। ਸੁਸ਼ੀ ਡੇਲੀ, ਸੁਸ਼ੀ ਬਹੁਤ ਫੇਮਸ ਹੋਈ ਪਈ ਹੈ ਇਟਲੀ ਦੇ ਵਿੱਚ। ਬਹੁਤ ਰੈਸਟੋਰੈਂਟ ਚੱਲਦੇ ਸੁਸ਼ੀ ਦੇ। ਲੋਕਾਂ ਨੇ ਬਹੁਤ ਪਿਆਚੇ ਕਰੀ ਇਹਨਾਂ ਨੇ, ਬਹੁਤ ਪਸੰਦ ਇਹਨਾਂ ਨੂੰ। ਸਵੇਰ ਦੇ ਤਕਰੀਬਨ ਬਾਰਾਂ ਵੱਜ ਗਏ ਆ, ਦੁਪਹਿਰ ਦੇ ਲਾ ਲਓ ਸੱਚ, ਸਵੇਰ ਦੇ ਕੀ ਦੁਪਹਿਰ ਦੇ। ਟੀਵੀ ਦੇਖੋ ਆਹੀ ਕਿੱਡੇ ਕਿੱਡੇ ਬਣਾਏ ਹੋਏ ਇਹਨਾਂ ਨੇ। ਬਲਾ ਬਲਾ ਸੈਮਸੰਗ ਦਾ ਪੂਰਾ ਥੀਏਟਰ ਬਣਾਇਆ ਪਿਆ। ਕਿੰਨੇ ਦਾ ਲਾਇਆ ਵਾ ਇਹਨਾਂ ਨੇ ਇਹ? ਲੋ ਜੀ, ਦੋ ਸੌ ਯੂਰੋ ਸਕੌਂਤੋ ਤਕਰੀਬਨ ਲਗਭਗ ਇੱਕ ਹਜ਼ਾਰ ਅੱਠ ਸੌ ਉਣੰਜਾ ਯੂਰੋ ਦਾ, ਲਗਭਗ ਉਹੀ ਦੋ ਕੁ ਲੱਖ ਦਾ ਪੈ ਜਾਣਾ, ਇੱਕ ਲੱਖ ਸੱਤਰ ਕੁ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਇੰਡੀਅਨ ਰੁਪੀਸ 'ਚ। ਹੈ ਕਿੰਨਾ ਪਾਲਿਸੀ ਹੈ? ਪਚਾਸੀ ਹੋਣਾ, ਬੋਲੋ ਬੋਲੋ, ਅਠਾਨਵੇਂ। ਟੀਵੀ ਦੇਖ ਲਓ ਬਾਈ, ਸੌ ਇੰਚੀ ਤੱਕ ਆਉਣ ਲੱਗ ਗਏ। ਦੇਖ ਲਓ, ਅੱਗੇ ਪਹਿਲਾਂ ਕਹਿੰਦੇ ਹੁੰਦੇ ਨੇ ਬਿਆਲੀ ਇੰਚੀ ਬਹੁਤ ਬੜਾ, ਪੰਤਾਲੀ ਇੰਚੀ ਬਹੁਤ ਬੜਾ। ਹੁਣ ਆਹ ਸੱਤਰ ਪਝੱਤਰ ਦੇ ਜੰਮੇ ਛੋਟੇ ਛੋਟੇ ਲੱਗੀ ਜਾਂਦੇ ਇਹਨਾਂ ਮੂਹਰੇ। ਗਾਹਾਂ ਗਾਹਾਂ ਪਤਾ ਨਹੀਂ ਕਿਹੋ ਜਿਹੇ ਆਉਣੇ ਟੀਵੀ ਹੋਰ ਹਜੇ। ਸੌ ਇੰਚੀ ਬਹੁਤ ਹੋ ਜਾਂਦਾ, ਪੂਰੀ ਕੰਧ ਹੋ ਜਾਂਦੀ ਇੱਕ ਤਰ੍ਹਾਂ ਦੀ। ਡਰੋਨ ਲੈਣ ਦੀ ਯਾਰ ਮੇਰੀ ਬਹੁਤ ਇੱਛਾ, ਪਰ ਇਹਨਾਂ ਮਹਿੰਗੇ ਬਹੁਤ ਲਾਇਆ ਵਾ। ਹਜ਼ਾਰ ਯੂਰੋ ਦਾ ਲਾਇਆ, ਬਾਰਾਂ ਸੌ ਯੂਰੋ ਦਾ।
Amazon ਤੇ ਦੇਖੂੰਗਾ, Amazon ਤੇ ਮਿਲ ਜਾਣਾ ਚਾਰ ਕੁ ਸੌ ਦਾ, ਵਧੀਆ ਹੈ ਨਾ, ਚਾਰ ਸਾਢੇ ਚਾਰ ਸੌ ਦਾ, ਕਿਉਂਕਿ ਵੀਡੀਓ ਉੱਪਰੋਂ ਬਹੁਤ ਵਧੀਆ ਸ਼ੂਟ ਹੁੰਦੀ ਇਹਨਾਂ ਨਾਲ। ਕਮਾਲ ਦੀ ਟੈਕਨੋਲੋਜੀ ਆਈ ਜਾਂਦੀ ਗਾਹਾਂ ਗਾਹਾਂ, ਜਿੱਦਾਂ ਮਰਜ਼ੀ ਫੋਲਡ ਕਰ ਲਓ ਇਹਨੂੰ, ਕਮਾਲ ਆ, ਛੋਟਾ ਜਿਹਾ ਬਣ ਜਾਂਦਾ ਜਦੇ। ਰੋਜ਼ ਤੁਹਾਨੂੰ ਇੱਕ ਮਾਰਕੀਟ ਦਿਖਾਉਂਦੇ ਅੰਦਰ, ਇਹਦੇ ਵੀ ਹਨੇਰੇ ਹਨੇਰਾ ਕਰਿਆ ਪਿਆ ਇਹਨਾਂ ਨੇ। ਆਓ ਗੁਫਾ ਜਾ ਕੇ ਹੁੰਦੇ ਆ। ਨਹੀਂ, ਆ ਸਾਰਾ ਏਰੀਆ ਬਾਈ ਨਵਾਂ ਖੁੱਲਿਆ ਇੱਧਰ। ਆ ਪਹਿਲਾਂ ਦੁਕਾਨਾਂ ਹੁੰਦੀਆਂ ਨਹੀਂ ਸੀ ਇੱਧਰ। ਆਹ ਵਾਲੀ ਆਹ ਫਰੂਟ ਵਾਲੀ ਦੁਕਾਨ ਵੀ ਨਵੀਂ ਖੁੱਲੀ ਹੈ, ਬਾਹਰ ਵਾਲੀ। ਇੱਧਰ ਐਪਲ ਸਟੋਰ ਆ ਗਿਆ, ਐਪਲ ਸਟੋਰ। ਇੱਧਰ ਜਾ ਕੇ ਉਹਨੂੰ ਦੇਖਦੇ ਆ ਲਾਇਆ ਫਾਇਰ ਤਾਂ ਫੂਰ ਤੱਕ ਨਹੀਂ ਇਹਨਾਂ ਨੇ। ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੈ ਉਵੇਂ ਉਵੇਂ ਭੀੜ ਵਧੀ ਜਾਂਦੀ ਹੈ ਇੱਥੇ। ਲੱਤਾਂ ਵੀ ਦੁਖਣ ਲੱਗ ਜਾਂਦੀਆਂ ਇੱਧਰ ਘੁੰਮਦੇ ਘੁੰਮਦੇ, ਐਡਾ ਵੱਡਾ ਇਹ ਜਾਣੀ ਕਿ। ਉਹ ਆ ਗਿਆ ਸਾਹਮਣੇ ਏਅਰਪੋਰਟ, ਇੱਥੋਂ ਆਲ ਯੂਰਪ ਨੂੰ ਫਲਾਈਟਾਂ ਚੱਲਦੀਆਂ, ਹੁਣ ਤਾਂ ਇੰਡੀਆ ਨੂੰ ਵੀ ਜਾਣ ਲੱਗ ਗਈਆਂ ਇੱਥੋਂ। ਉਹ ਖੜਾ ਸਾਹਮਣੇ ਰਿਆਨ ਏਅਰ, ਆਲ ਯੂਰਪ 'ਚ ਸਰਵਿਸ ਇਹਨਾਂ ਦੀ। ਤੇ ਇੱਥੋਂ ਬੱਸਾਂ ਵੀ ਚੱਲਦੀਆਂ ਮਿਲਾਨ ਨੂੰ, ਮਾਲਪੈਂਸਾ ਏਅਰਪੋਰਟ ਨੂੰ, ਜਿਹਦੀ ਟਿਕਟ ਤਕਰੀਬਨ ਬਾਈ ਤੇਈ ਯੂਰੋ ਹੁੰਦੀ ਆ। ਜੇ ਕੋਈ ਸਿੰਗਲ ਬੰਦਾ ਜਾਂਦਾ ਏਰੀਏ 'ਚੋਂ ਤਾਂ ਇੱਥੋਂ ਆਪਾਂ ਬੱਸ ਫੜ ਕੇ ਵੀ ਜਾ ਸਕਦੇ ਹਾਂ। ਹਾਂ ਲੋ ਜੀ, ਦੁਬਈ ਵਾਲੇ ਪਰਫਿਊਮ ਵੀ ਆਉਣ ਲੱਗ ਗਏ ਇੱਥੇ। ਤੁਸੀਂ ਜਿੱਦਾਂ ਦਾ ਪਰਫਿਊਮ ਚਾਹੋ ਨਾ ਉੱਦਾਂ ਦਾ ਬਣਾ ਕੇ ਦੇ ਦਿੰਦੇ ਆ, ਜਿੱਦਾਂ ਦਾ ਵੀ ਤੁਹਾਡਾ ਟੇਸਟ ਆ ਉੱਦਾਂ ਦਾ ਬਣਾ ਕੇ ਦਿੰਦੇ ਆ, ਐਨ ਪੂਰਾ ਵਧੀਆ। ਲੋ ਵੀ ਜ਼ਾਰਾ ਦੇ ਜਾ ਕੇ ਆਉਂਦੇ, ਜ਼ਾਰਾ ਵਾਲਿਆਂ ਦੇ। ਇਹ ਦੇਖਦੇ ਕਿਆ ਕਹਿੰਦੇ ਆ। ਇੰਨੀ ਸਾਲ ਦੀ ਹੈ ਨਹੀਂ ਵੈਸੇ ਯਾਰ, ਜਿੰਨੇ ਫਾਇਰ ਤੇ ਲੱਗਣੇ ਚਾਹੀਦੇ ਨੇ ਉਨੇ ਹੈ ਨਹੀਂ। ਸ਼ਾਇਦ ਵੇਟ ਕਰੋ, ਦੋ ਹਫ਼ਤੇ ਹੋਰ ਸ਼ਾਇਦ ਲੱਗ ਜਾਣ। ਲੋ ਜੀ, ਫਾਈਨਲ ਸੇਲ ਆ ਗਈ ਲੱਗੀ ਵੀ ਕਹਿੰਦੇ।
ਜਿਹੜੀ ਤੁਸੀਂ ਇੰਨੀ ਆ ਭੀੜ ਦੇਖ ਰਹੇ ਹੋ, ਇਹ ਸਾਲ ਦੀ ਕਰਕੇ ਹੋਈ ਹੋਈ ਵੀ ਇੱਥੇ ਆਫਰ ਤੇ ਲੱਗੇ ਹੋਏ ਆ, ਪਰ ਇੰਨਾ ਕੋਈ ਆਫਰ ਤਾਂ ਹੈ ਨਹੀਂ ਜ਼ਿਆਦਾ ਯਾਰ। ਆ ਦੇਖੋ ਥੱਲੇ ਵੀ ਇੱਧਰ ਵੀ ਭੀੜ ਆ, ਭੀੜ ਆ। ਚੈਨਾਂ ਵੀ ਭਰੀਆਂ ਹੀ ਆਉਣੀਆਂ ਉੱਪਰ ਨੂੰ, ਪਰ ਇੰਨਾ ਕੋਈ ਜ਼ਿਆਦਾ ਇਹਨਾਂ ਨੇ ਆਫਰ ਤਾਂ ਲਾਇਆ ਵਾ ਨਹੀਂ ਹੈਗਾ ਉਰੇ। ਹੁਣ ਇਹ 'ਚ ਜਾ ਕੇ ਆਉਣੇ ਮਾੜਾ, ਦੇਖਦੇ ਹਾਂ ਕੋਈ ਮਿਲ ਜਾਵੇ ਜੇ। ਲਿਫਾਫਿਆਂ ਦੇ ਉੱਪਰ ਵੀ ਐਨ ਸਾਲ ਦੀ ਲਿਖੀ ਹੋਈ ਆ, ਸਾਲ ਦੀ, ਸਾਲ ਦੀ। ਆ ਇੱਧਰ ਨਵੀਂ ਖੁੱਲੀ ਜੇਡੀ, ਥੋੜਾ ਟਾਈਮ ਖੁੱਲੀ ਨੂੰ ਇਹਨੂੰ ਹਜੇ। ਦੁਕਾਨਾਂ ਹੀ ਬਹੁਤ ਆ, ਬੰਦਾ ਕਿਹੜੀ ਕਿਹੜੀ 'ਚ ਵੜੇ, ਕਿਹੜੀ 'ਚ ਨਾ ਵੜੇ। ਲੋ ਜੀ, ਤਿੰਨ ਚਾਰ ਲਿਫਾਫੇ ਹੋ ਗਏ ਅੱਜ ਆਪਣੇ। ਪਸੰਦ ਤਾਂ ਕੁਛ ਨਹੀਂ ਤਾਂ ਬਹੁਤ ਧੱਕੇ ਜਿਹੇ ਨਾਲ ਲੈ ਲਏ। ਮਸਤੀ ਕਰਦੇ ਫਿਰਦੇ ਬੰਦੇ। ਜਲੱਤਰੀ ਦੇ ਮੂਹਰੇ ਲਾਈਨ ਦੇਖੋ ਕਿੱਡੀ ਲੱਗੀ ਪਈ ਹੈ। ਜਲੱਤਰੀ ਵਾਲਿਆਂ ਨੇ ਵੀ ਆਫਰ ਤਾਂ ਲਾਇਆ ਵਾ। ਬੱਲਾ ਬੱਲਾ ਬੱਲਾ, ਇਹਨਾਂ ਦਾ ਰਸਤਾ ਹੀ ਬੰਦ ਕਰਿਆ ਪਿਆ। ਕਿੱਧਰ ਖੜੀ ਆਪਣੀ ਬੀਚ? ਅੱਗੇ ਹੈ ਨਾ, ਅੱਗੇ। ਆਮ ਨੂੰ ਛਾਲਾਂ ਨਹੀਂ ਮਾਰਨੀ ਹੁਣ। ਓਕੇ, ਆ ਹੈਗਾ ਜੋਬਨਦੀਪ। ਲੈ। ਅੱਛਾ ਜੀ, ਏਦਾਂ ਦੀ ਗੱਲਬਾਤ ਹੋ ਗਿਆ। ਕਿਆ ਖਾਧਾ ਅੱਜ? ਕੀ ਖਾਧਾ?
Patatine fritte.
ਪਤਾ ਨੇ ਫਰੀ ਤੇ ਤਾਂ ਕੀ ਖਾਧਾ? ਤਾਂ ਕੀ ਖਾਧਾ ਓਏ? ਪਤਾ ਨੇ ਫਰੀ ਤੇ ਐਸੀ Oriocenter ਉੱਥੇ ਬਲੌਗ ਬਣਾ ਕੇ ਲੈ ਕੇ ਆਇਆ। ਲੋ ਜੀ, ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ।
ਡੈਡੀ।
ਉਮੀਦ ਕਰਦੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ
ਸਬਸਕ੍ਰਾਈਬ ਤੇ ਡੱਬਲ ਵੀ ਦੱਬ ਦਿਓ ਤੇ ਹੁਣ ਬੁੱਕ ਚਵੀ ਜਲਦੀ ਦਾ ਬਟਨ ਵੀ ਦੱਬ ਦਿਓ, ਡੱਬਲ ਵੀ ਦੱਬ ਦਿਓ ਠੰਡਾ।
ਬਾਏ।